ਲਗਾਤਾਰ ਕੇਂਦਰ ਸਰਕਾਰ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ। ਪਹਿਲੇ ਆਪਣੇ ਡੈਮ ਤੇ ਕਬਜ਼ਾ ਕਰ ਲਿਆ, ਹੁਣ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਜਿਹੜੀ ਸੂਬੇ ਦੀ ਸਰਕਾਰ ਜਿਹਦਾ ਕੰਮ ਹੈ ਆਪਣੇ ਸੂਬੇ ਦੀ ਰੱਖਿਆ ਕਰਨ ਵਾਸਤੇ ਆਪਣੀ ਲੜਾਈ ਲੜਨ, ਉਹ ਚੁੱਪ ਬੈਠੀ ਹੈ। ਮੈਂ ਹੈਰਾਨ ਹਾਂ, ਜਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ, ਹੌਲੀ ਹੌਲੀ ਹਰ ਆਪਣੇ ਸੰਸਥਾ ਤੇ ਕਬਜ਼ਾ ਹੋ ਰਿਹਾ ਤੇ ਝਾੜੂ ਵਾਲੇ ਜਮਾਂ ਚੁੱਪ ਹੈ। ਦੇਖੋ, ਜੇ ਪੰਜਾਬ ਨੇ ਬਚਣਾ ਹੈ ਤੇ ਆਪਣੀ ਖੇਤਰੀ ਪਾਰਟੀ ਲੈ ਕੇ ਆਓ, ਆਪਣੀ ਫੌਜ ਲੈ ਕੇ ਆਓ, ਜਿਹੜੀ ਲੜਾਈ ਲੜੇ, ਜਿਹੜੀ ਇਹਦੇ ਕਬਜ਼ੇ ਰੋਕੇ। ਸੋ ਮੈਂ ਸਟਰੋਂਗ, ਮੇਰੇ ਕੋਲ ਸ਼ਬਦ ਨਹੀਂ ਜਿਹਦੇ ਨਾਲ ਮੈਂ ਕਹਿ ਸਟਰੋਂਗਲੀ ਕੰਡੈਮ ਕਰ ਸਕਾਂ ਕਿ ਜਿਹੜਾ ਕੰਮ ਕੀਤਾ ਇਹਨਾਂ ਨੇ ਯੂਨੀਵਰਸਿਟੀ ਟੇਕ ਓਵਰ ਕਰਨ ਦਾ, ਬਹੁਤ ਮਾੜਾ ਕੀਤਾ।
ਬਾਦਲ ਸਾਹਿਬ, ਲੱਗਦਾ ਸਾਰੀਆਂ ਅ, ਪਾਰਟੀਆਂ ਨੂੰ, ਜਥੇਬੰਦੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ ਇਸ ਮੁੱਦੇ ਤੇ?
ਮੈਂ ਤਾਂ ਕਹਿੰਦਾ ਆਪਾਂ ਨੂੰ ਪੰਜਾਬ ਨੂੰ ਬਚਾਉਣਾ ਚਾਹੀਦਾ, ਨਹੀਂ ਤਾਂ ਹੌਲੀ ਹੌਲੀ ਆ ਵੀ ਜੰਮੂ ਕਸ਼ਮੀਰ ਵਾਂਗੂ ਯੂਟੀ ਨਾ ਬਣ ਜੇ।
ਹਰਮੀਤ ਸੰਧੂ ਵੱਲੋਂ ਲਗਾਤਾਰ ਝੂਠੇ ਪਰਚੇ ਦਰਜ ਕੀਤੇ ਜਾ ਰਹੇ। ਹੁਣ ਵੀ ਇੱਥੇ ਅ, ਕਾਕੇ ਹਰੀ ਮੌਜੂਦ ਨੇ, ਜਿਨ੍ਹਾਂ ਨੇ ਚਾਰ ਪਰਚੇ ਕੀਤੇ ਗਏ ਤਿੰਨ ਦਿਨਾਂ 'ਚ।
ਦੇਖੋ, ਹਰਮੀਤ ਸੰਧੂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ ਹੈ, ਜਿਹੜੀ ਪਾਰਟੀ 'ਚ ਗਿਆ ਨਾ, ਉਹਦੀ ਜ਼ਿੰਦਗੀ ਇਕੱਲਾ ਅੱਠ ਮਹੀਨੇ ਰਹਿ ਗਈ, ਸੱਤ ਅੱਠ ਮਹੀਨੇ, ਤੇ ਜਿੰਨਾ ਤੂੰ ਇੱਥੇ ਦੁਸ਼ਮਣੀ ਬਣਾਏ ਕਰੇਗਾ ਆਪਣੇ, ਉਹ ਉਹਦੇ ਅੱਠ ਮਹੀਨੇ ਦੇ ਬਾਅਦ ਹੀ ਸਮਾਂ ਯਾਦ ਕਰੋ।